ਦਿੱਲੀ ਤੋਂ ਚੰਡੀਗੜ੍ਹ ਸ਼ਤਾਬਦੀ ਰੇਲ 'ਚ ਯਾਤਰੀ ਨੂੰ ਸੂਪ 'ਚੋਂ ਮਰਿਆ ਹੋਇਆ Cockroach ਮਿਲਣ ਤੇ ਜ਼ਿਲ੍ਹਾ ਖਪਤਕਾਰ ਕਮਿਸ਼ਨ ਨੇ Indian Railway Catering and Tourism Corporation Limited ਨੂੰ ਸੇਵਾ 'ਚ ਅਣਗਹਿਲੀ ਦਾ ਦੋਸ਼ੀ ਕਰਾਰ ਦਿੱਤਾ ਹੈ। IRCTC ਅਤੇ ਉੱਤਰ ਰੇਲਵੇ ਨੂੰ ਕਮਿਸ਼ਨ ਨੇ ਸ਼ਿਕਾਇਤਕਰਤਾ ਨੂੰ ਹੋਈ ਮਾਨਸਿਕ ਪਰੇਸ਼ਾਨੀ ਅਤੇ ਖਰਚਿਆਂ ਲਈ 15,000 ਰੁਪਏ ਪੀੜਤ ਨੂੰ ਦੇਣ ਦੇ ਨਿਰਦੇਸ਼ ਦਿੱਤੇ ਨੇ। ਚੰਡੀਗੜ੍ਹ ਸੈਕਟਰ 19 ਦੇ ਰਹਿਣ ਵਾਲੇ ਵਕੀਲ ਨੇ ਯਾਤਰਾ ਦੌਰਾਨ ਉਹਨਾਂ ਨੂੰ ਸੂਪ 'ਚੋਂ ਮਿਲੇ Cockroach ਅਤੇ ਐਕਸਪਾਇਰੀ ਡੇਟ ਦੀ ਬ੍ਰੈਡ ਨੂੰ ਲੈ ਕੇ ਖਪਤਕਾਰ ਵਿਭਾਗ 'ਚ ਸ਼ਿਕਾਇਤ ਦਾਇਰ ਕੀਤੀ ਸੀ। IRCTC ਨੇ ਕਮਿਸ਼ਨ 'ਚ ਆਪਣਾ ਪੱਖ ਰੱਖਦਿਆਂ ਕਿਹਾ ਕਿ ਉਹਨਾਂ ਨੇ ਯਾਤਰੀ ਦੀ ਸ਼ਿਕਾਇਤ ਦਾ ਨਿਪਟਾਰਾ ਕਰ ਦਿੱਤਾ ਸੀ, ਪਰ ਸ਼ਿਕਾਇਤਕਰਤਾ ਨੇ ਇਸ ਬਾਰੇ ਕਮਿਸ਼ਨ ਨੂੰ ਜਾਣਕਾਰੀ ਨਹੀਂ ਦਿੱਤੀ। ਇਸ ਲਈ IRCTC ਨੇ ਯਾਤਰੀ ਦੀ ਸ਼ਿਕਾਇਤ ਨੂੰ ਰੱਦ ਕਰਨ ਦੀ ਮੰਗ ਕੀਤੀ। ਹਾਲਾਂਕਿ ਕਮਿਸ਼ਨ ਨੇ IRCTC ਦੀਆਂ ਇਹਨਾਂ ਦਲੀਲਾਂ ਨੂੰ ਨਹੀਂ ਮੰਨਿਆ। ਦੂਜੇ ਪਾਸੇ ਉੱਤਰ ਰੇਲਵੇ ਵੱਲੋਂ ਕੋਈ ਪੇਸ਼ ਨਾ ਹੋਇਆ ਤਾਂ ਕਮਿਸ਼ਨ ਨੇ ਉਸ ਨੂੰ ਸੁਣੇ ਬਿਨਾਂ ਹੀ ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਉਕਤ ਫੈਸਲਾ ਸੁਣਾਇਆ।